ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ ਚੁੰਮ ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੀ ਹਾਰ ਦੀ ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੀ ਹਾਰ ਦੀ ਜੰਗ ਵਿੱਚੋਂ ਲੜ ਕੇ ਸਿਪਾਹੀ ਮੇਰੇ ਆਉਣਗੇ ਚੰਨਾਂ ਦੇ ਆਹੇਰਿਆਂ ਚੋਂ ਚੰਨ ਮਸਕਾਉਣਗੇ ਜੰਗ ਵਿੱਚੋਂ ਲੜ ਕੇ ਸਿਪਾਹੀ ਮੇਰੇ ਆਉਣਗੇ ਚੰਨਾਂ ਦੇ ਆਹੇਰਿਆਂ ਚੋਂ ਚੰਨ ਮਸਕਾਉਣਗੇ ਵੇੜੇ ਵਿੱਚ ਠਾਠਾ ਮਾਰੂ ਖੁਸ਼ੀ ਸੰਸਾਰ ਦੀ ਚੁੰਮ ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ ਫੁੱਲਾ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ ਕੂਲੇ ਕੂਲੇ ਹੱਥ ਕੇ ਰਪਾਨਾ ਵਿੱਚ ਗੋਰੀਆਂ ਕੱਲ ਨੇ ਸਵੇਰੇ ਦੀਆਂ ਜੋੜੀਆਂ ਮੈਂ ਤੋਰੀਆਂ ਕੂਲੇ ਕੂਲੇ ਹੱਥ ਕੇ ਰਪਾਨਾ ਵਿੱਚ ਗੋਰੀਆਂ ਕੱਲ ਨੇ ਸਵੇਰੇ ਦੀਆਂ ਜੋੜੀਆਂ ਮੈਂ ਤੋਰੀਆਂ ਦਿੰਨਾ ਦਾ ਵਿਛੋੜਾ ਮੈਂ ਨਾ ਪਲ ਸੀ ਸਹਾਰਦੀ ਚੁੰਮ ਚੁੰਮ ਰੱਖੋ ਨੀ ਏ ਕਾਲੇਂਗੀ ਜੁਝਾਰਦੀ ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੀ ਹਾਰ ਦੀ ਕੋੜੀਆਂ ਦੇ ਪਾੜ ਜਦੋਂ ਕੰਨਾਂ ਸੁਣੇ ਵੱਜਦੇ ਵੇਖਣ ਨੂੰ ਨੈਣ ਆਏ ਹੇ ਵੱਲ ਭੱਜ ਦੇ ਕੋੜੀਆਂ ਦੇ ਪਾੜ ਜਦੋਂ ਕੰਨਾਂ ਸੁਣੇ ਵਾਜ ਦੇ ਵੇਖਣ ਨੂੰ ਨੈਣ ਆਏ ਭੂ ਹੇ ਵੱਲ ਭੱਜ ਦੇ ਲਹੂ ਵਿੱਚ ਭਿੱਜੀ ਕੋੜੀ ਵੇਖੀ ਪੁੱਬਾ ਮਾਰਦੀ ਚੁੰਮ ਚੁੰਮ ਰੱਖੋ ਨੀਏ ਕਲੰਗੀ ਜੁਜਾਰ ਦੀ ਫੁੱਲਾ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ ਲੱਗੇ ਹੋਏ ਕਾਠੀ ਉੱਤੇ ਲਹੂ ਨੇ ਦੱਸਿਆ ਮਾਏ ਤੇਰਾ ਜੋੜਾ ਦਾਦੇ ਕੋਲ ਹੈ ਜਵਸਿਆ ਲੱਗੇ ਹੋਏ ਕਾਠੀ ਉੱਤੇ ਲਹੂ ਨੇ ਦੱਸਿਆ ਮਾਏ ਤੇਰਾ ਜੋੜਾ ਦਾਦੇ ਕੋਲ ਹੈ ਜਵਸਿਆ ਛੱਡ ਦੇ ਉੜੇਕ ਹੁਣ ਹੰਸਾਂ ਦੀ ਡਾਰ ਦੀ ਚੁੰਮ ਚੁੰਮ ਰੱਖੋ ਨੀਏ ਕਲੰਗੀ ਜੁਝਾਰ ਦੀ ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੀ ਹਾਰ ਦੀ ਚੁੰਮ ਚੁੰਮ ਰੱਖੋ ਨੀਏ ਕਲੰਗੀ ਜੁਝਾਰ ਦੀ